ਲੋ ਜੀ, ਹੁਣ ਭਰਿੰਜੀਆਂ ਕੱਟ ਲਈਏ, ਧੋ ਕੇ ਸਮਾਰ ਕੇ ਰੱਖ ਦਿੱਤੀ, ਸੁੱਕ ਗਈਆਂ ਵਧੀਆ। ਤੇ ਹੁਣ ਇਹਨਾਂ ਨੂੰ ਕੱਟ ਲਈਏ ਆਪਾਂ, ਕੱਟ ਕੇ ਫੇਰ ਮਿਲਦੇ ਹਾਂ ਆਪਾਂ ਨੇ, ਫਿਰ ਬਣਾਵਾਂਗੇ ਸਬਜ਼ੀ। ਹੁਣ ਕੱਪੜੇ ਧੋ ਕੇ ਹਟੀਆਂ, ਲੇਟ ਬੜੀ ਹੋ ਗਈ ਅੱਜ, ਪਹਿਲਾਂ ਹੀ ਗੁਰਦੁਆਰਾ ਸਾਹਿਬ ਤੋਂ ਹੀ ਲੇਟ ਹੋ ਗਈ। ਤੇ ਹੁਣ ਕੱਪੜੇ ਧੋ ਕੇ ਭਿੰਡੀਆਂ ਕੱਟਦੀਆਂ, ਸਬਜ਼ੀ ਭਾਜੀ ਕੱਟਦੇ ਹਾਂ, ਫਿਰ ਬਣਾਉਣੇ ਆ। ਹਾਂ ਹਾਂ। ਲੋ ਜੀ, ਭਿੰਡੀਆਂ ਕੱਟ ਲੀਆਂ, ਸਮਾਰ ਲੀਆਂ। ਇੱਧਰ ਧਰ ਲਿਆ ਆਪਾਂ ਲੋਂਡਾ, ਇੱਧਰ ਆਪਣਾ ਘਿਓ ਵੀ ਗਰਮ ਹੋ ਗਿਆ ਤੇ ਨਾਲ ਦੀ ਨਾਲ ਤੇ ਇਹਨੇ ਹੋਰ ਠੰਡਾ ਹੋ ਜਾਵੇ, ਫਿਰ ਪਾਵਾਂਗੇ ਆਪਾਂ। ਠੰਡਾ ਹੋਇਆ, ਇੱਧਰ ਪਾ ਲਈਏ ਆਪਾਂ ਤੇਲ। ਹੁਣ ਤੇਲ ਪਾ ਲਈਏ, ਇਹਨੇ ਗਰਮ ਹੁੰਦਾ ਤੇ ਤੇ ਲੋ ਜੀ, ਤੇਲ ਹੋ ਗਿਆ ਆਪਣਾ ਗਰਮ, ਵਾਹ ਵਾਹ ਵਧੀਆ। ਹੁਣ ਇਹ 'ਚ ਪਾ ਦਈਏ ਭਰਿੰਡੀਆਂ ਆਪਾਂ, ਭਿੰਡੀਆਂ। ਕੋਈ ਭਿੰਡੀਆਂ ਕਹਿੰਦਾ, ਅਸੀਂ ਕਹਿੰਦੇ ਆ ਭਰਿੰਡੀਆਂ। ਕਮੈਂਟ ਕਰਕੇ ਦੱਸਿਓ ਭਾਈ ਤੁਸੀਂ ਕੀ ਕਹਿੰਦੇ ਹੋ, ਅਸੀਂ ਤਾਂ ਭਰਿੰਡੀਆਂ ਕਹਿੰਦੇ ਆ। ਬਣਾਈਏ ਪਹਿਲਾਂ ਤਲਾਂ ਮੈਂ ਇਹਨੂੰ, ਹਨਾ, ਥੋੜ੍ਹੀਆਂ ਥੋੜ੍ਹੀਆਂ ਕਰਕੇ। ਤੇ ਲੋ ਜੀ, ਪਾ ਲਈ ਆਹ ਪੰਜੀ ਦੇ ਵਿੱਚ, ਤਲ ਲਾਂ ਭਿੰਡੀਆਂ। ਜੋ ਤੇਲ ਘਿਓ ਹੋ ਗਿਆ ਆਪਣਾ ਗਰਮ, ਇਹਨੂੰ ਕਰ ਦਈਏ ਬੰਦ। ਇਹਨੇ ਰੌਲਾ ਪਾ ਰੱਖਿਆ ਤੇ ਕੱਦਾ ਹਨਾ, ਬੰਦ ਹੋ ਗਿਆ, ਨਾਲ ਆ ਵੀ ਬੰਦ ਹੋ ਗਿਆ, ਮੇਰੇ ਤੋਂ ਤਾਂ ਭੁੱਲ ਗਈ, ਆ ਵੀ ਬੰਦ ਹੋ ਗਿਆ। ਲਓ ਜੀ, ਤਲਾਂ ਪਹਿਲਾਂ ਇਹਨਾਂ ਨੂੰ। ਥੋੜ੍ਹੀਆਂ ਥੋੜ੍ਹੀਆਂ ਕਰਕੇ। ਲੋ ਜੀ, ਭੁੰਨ ਲੀਆਂ ਭਿੰਡੀਆਂ, ਤਲ ਲੀਆਂ ਹਨਾ, ਫਿਰ ਜ਼ਿਆਦਾ ਉਹ ਹੋ ਜਾਣਗੀਆਂ। ਹੁਣ ਇਹਨਾਂ ਨੂੰ ਕੱਢ ਲੈਂਦੇ ਆਪਾਂ ਭਾਂਡੇ 'ਚ। ਤੇ ਲੋ ਜੀ, ਹੁਣ ਇਹਦੇ 'ਚ ਕੱਢ ਲਈਆਂ ਆਪਾਂ। ਇਹਦੇ ਵਿੱਚ ਹੁਣ ਪਾਉਂਦੇ ਆਪਾਂ ਫੇਰ ਤੇਲ, ਤੇ ਥੋੜ੍ਹਾ ਜਿਹਾ ਤੇਲ ਪਾ ਦਈਏ ਤੇ ਇੰਨੇ ਗਰਮ ਹੁੰਦਾ ਦੁਬਾਰੇ। ਲੋ ਜੀ, ਪਹਿਲਾਂ ਕੱਢ ਲਈਆਂ ਸੀਗੀਆਂ ਆਪਾਂ ਭਿੰਡੀਆਂ, ਹੁਣ ਇਹ ਹੋਰ ਪਾ ਲਈਆਂ ਸੀਗੀਆਂ। ਘਿਓ ਗਰਮ ਕਰ ਲਿਆ ਆਪਾਂ ਨੇ ਤੇ ਗਰਮ ਕਰਕੇ ਹੁਣ ਇਹ ਵੀ ਤਲ ਲਈਆਂ। ਤਲ ਕੇ ਕੱਢ ਲਈ ਇਹਨਾਂ ਨੂੰ। ਹੁਣ ਮੈਂ ਤੇਲ ਥੋੜ੍ਹਾ ਜਿਹਾ ਪਹਿਲਾਂ ਹੀ ਜ਼ਿਆਦਾ ਪਾ ਲਿਆ ਸੀਗਾ, ਪਹਿਲਾਂ ਥੋੜ੍ਹਾ ਰਿਹਾ, ਫਿਰ ਉਹ ਤੋਂ ਬਾਅਦ ਆਪਾਂ ਦਿਖਾਉਣੇ ਆ ਇਹਨੂੰ। ਫਿਰ ਪਿਆਜ਼ ਵੀ ਭੁੰਨਣੇ ਨਾ, ਫਿਰ ਉਹਦੇ ਕਰਕੇ ਘੱਟ ਰਹਿ ਜਾਣਾ ਸੀ ਤੇ ਫਿਰ ਮੈਂ ਪਹਿਲਾਂ ਹੀ ਪਾ ਲਿਆ। ਚਲੋ ਜੀ, ਤੇ ਆਹ ਲਿਓ ਜੀ। ਤੇ ਇਹ ਲਓ ਜੀ, ਕੱਢ ਲਈਆਂ ਸਾਰੀਆਂ ਭਿੰਡੀਆਂ, ਰਹਿ ਗਿਆ ਤੇਲ। ਹੁਣ ਹੁਣ ਇਹਦੇ 'ਚ ਆਪਾਂ ਇਹ ਨਾ ਹਿੰਗ ਪਾ ਲਾਂਗੇ ਥੋੜ੍ਹੀ ਜਿਹੀ, ਪਈ ਸੀਗੀ, ਲਿਆਂਦੀ ਸੀਗੀ, ਹੁਣ ਮੈਂ ਪਾ ਲਿਆ ਕਰਨੀ ਆ ਇਹ, ਹੈ ਨਾ। ਭੁੰਨ ਲਈਏ ਇਹਨੂੰ ਮਾੜਾ ਜਿਹਾ, ਭੁੰਨ ਕੇ ਸਮਾਰ ਕੇ ਹੁਣ ਇਹ 'ਚ ਪਾ ਦਈਏ ਆਪਾਂ ਪਿਆਜ਼। ਲਓ ਜੀ, ਪਿਆਜ਼ ਆਪਾਂ ਕੱਟ ਕੇ ਰੱਖ ਲਏ ਸੀਗੇ ਧੋ ਕੇ ਸਮਾਰ ਕੇ। ਹੁਣ ਆਪਾਂ ਪਿਆਜ਼ ਪਾ ਲਈਏ, ਭੁੰਨੀਏ ਇਹਨਾਂ ਨੂੰ ਪਿਆਜ਼ਾਂ ਨੂੰ ਤੇ ਮਿਕਸ ਕਰਦਾ ਮੈਂ ਇਹ ਤੇਲ ਸਾਰਾ, ਫਿਰ ਭੁੱਜ ਜਾਣਗੇ। ਤੇ ਭਿੰਡੀਆਂ ਅੱਜ ਬਣਾਉਣੇ ਆਪਾਂ ਪਹਿਲੀ ਵਾਰੀ, ਹਲੇ ਬਣਾਈਆਂ ਹੀ ਨਹੀਂ, ਦੇਖਦੇ ਹਾਂ ਕਈਆਂ ਦੀਆਂ ਬਣਦੀਆਂ ਨੇ। ਤੇ ਲਓ ਜੀ, ਤੇ ਇਹਨਾਂ ਨੂੰ ਹੁਣ ਭੁੰਨ ਲਈਏ ਪਿਆਜ਼ਾਂ ਨੂੰ।
ਪਹਿਲਾਂ ਦਿਖਾ ਦੇ।
ਤੇ ਲਓ ਜੀ, ਪਿਆਜ਼ ਭੁੰਨ ਲਏ ਨੇ ਆਪਾਂ ਆਪਾਂ ਪਿਆਜ਼ ਭੁੰਨ ਲਏ, ਹਰੀਆਂ ਮਿਰਚਾਂ ਵੀ ਪਾ ਲਈਆਂ ਸੀਗੀਆਂ ਵਿੱਚ ਇਹਦੇ ਕਰਕੇ।
ਇਹ ਸ਼ਰਟ ਤੇ ਇਹ ਇਸ ਦੇ ਨਾਲ ਫੋਨ ਕਰਤਾ ਕਿ ਇੱਕ ਆ ਜਾਂਦਾ ਜੀ ਮੇਰੇ ਕੋਲੇ ਪਿਓਰ ਕਾਟਨ।
ਤੇ ਲਓ ਜੀ, ਪਿਆਜ਼ ਮੈਂ ਪਹਿਲਾਂ ਪਾ ਲਏ ਸੀਗੇ, ਵਿੱਚ ਪਾ ਲਿਆ ਹਰੀ ਮਿਰਚ, ਹੁਣ ਪਾ ਦਈਏ ਨੂਣ ਤੇ ਹਲਦੀ ਪਾ ਦਈਏ। ਤੇ ਹੁਣ ਇਹਨੂੰ ਮਿਕਸ ਕਰੀਏ ਆਪਾਂ, ਰਲਾ ਦਈਏ, ਨਾਲੇ ਤਾਂ ਹਲਦੀ ਰਿੱਝ ਜੂਗੀ, ਨਾਲੇ ਮਿਕਸ ਹੋ ਜੂਗੀ। ਚਲੋ ਜੀ, ਹੁਣ ਮਿਕਸ ਕਰ ਦਈਏ ਇਹਨੂੰ, ਰਲਾ ਦਈਏ। ਤੇ ਪਿਆਜ਼ ਭੁੰਨ ਲਏ ਆਪਾਂ, ਪਾ ਲਿਆ ਹਰੀ ਮਿਰਚ ਪਾ ਲਈ ਸੀਗੀ ਪਹਿਲਾਂ, ਭੁੰਨ ਲਈ। ਤੇ ਲਓ ਜੀ, ਹੁਣ ਮਿਕਸ ਕਰੀਏ ਇਹਨੂੰ ਆਪਾਂ, ਰਲਾ ਦਈਏ ਇਹਨੂੰ ਚੰਗੀ ਤਰ੍ਹਾਂ, ਮਿਕਸ ਕਰ ਦਈਏ, ਨਾਲੇ ਹਲਦੀ ਰਿੱਝ ਜੂਗੀ ਥੋੜ੍ਹੀ ਜਿਹੀ। ਤੇ ਤੇ ਲਓ ਜੀ, ਤੇ ਲਓ ਜੀ, ਪਿਆਜ਼ ਭੁੰਨ ਗਏ ਤੇ ਹਲਦੀ ਰਿੱਝ ਗਈ ਆ, ਨੂਣ ਵੀ ਰਲ ਗਿਆ, ਮਿਕਸ ਹੋ ਗਿਆ ਚੰਗੀ ਤਰ੍ਹਾਂ। ਹੁਣ ਇਹਦੇ 'ਚ ਆਪਾਂ ਰਲਾ ਲਈਏ ਤੇ ਇਹਨਾਂ ਨੂੰ ਮਿਕਸ ਕਰਕੇ ਭਿੰਡੀਆਂ ਰਲਾ ਲਈਏ, ਹੈ ਨਾ, ਇਹਨਾਂ ਨੂੰ ਰਲਾ ਲਈਏ, ਮਿਕਸ ਕਰ ਲਈਏ। ਤੇ ਲਓ ਜੀ, ਮਿਕਸ ਹੋ ਜਾਣਗੀਆਂ ਨੇ। ਉਂਝ ਤਾਂ ਰਿੱਝੀ ਹੋਈ ਆ ਸਬਜ਼ੀ ਆਪਣੀ, ਬਸ ਮਿਕਸ ਹੀ ਕਰਨਾ। ਥੋੜ੍ਹਾ ਜਿਹਾ ਗੈਸ ਘੱਟ ਕਰ ਦੇਣੇ ਆ, ਗੈਸ ਘੱਟ ਕਰਕੇ ਮਿਕਸ ਕਰ ਦਈਏ, ਹੈ ਨਾ, ਰਲਾ।
ਲਾ ਦਈਏ। ਲੂਣ ਮਿਰਚ ਜਿਹਾ ਰਲ ਜੂ, ਘੱਟ ਕਰਕੇ ਗੈਸ। ਤੇ ਲਓ ਜੀ, ਜ਼ਿਆਦੇ ਨਹੀਂ ਰਿੱਝਦੇ ਫਿਰ, ਜ਼ਿਆਦੇ ਕੰਮ ਖਰਾਬ ਹੋ ਜੂਗਾ। ਇੰਨੀ ਵੀ ਨਹੀਂ ਆਲੂ ਪਿਆਜ਼ ਵੀ ਰਿੱਝੇ ਵੇ ਨੇ ਵੈਸੇ, ਭਿੰਡੀਆਂ ਵੀ ਉਂਝ ਮਿਕਸ ਕਰ ਦਿੰਦੇ ਹਾਂ, ਲੂਣ ਮਿਰਚ ਜਿਹਾ ਰਲ ਜੂਗਾ ਨਾਲ। ਥੋੜ੍ਹਾ ਜਿਹਾ ਘੱਟ ਕਰਤਾ ਅਤੇ ਹੁਣ ਢੱਕਦਾ। ਲਓ ਜੀ ਇਹਨੂੰ, ਲਓ ਜੀ ਢੱਕ ਦਈਏ, ਘੱਟ ਕਰਤਾ, ਢੱਕ ਦਿੰਦੇ ਹਾਂ, ਇਹਨੇ ਹੌਲੀ ਹੌਲੀ ਰਿੱਝ ਜੂਗੀ। ਲਓ ਜੀ, ਸਬਜ਼ੀ ਆਪਣੀ ਤਿਆਰ ਆ, ਬਣ ਗਈ ਹੈ ਦੇਖੋ, ਤੇ ਵਧੀਆ। ਹੁਣ ਆਪਾਂ ਰੋਟੀ ਲਾ ਦਈਏ, ਰੋਟੀ ਲਾ ਕੇ ਤੇ ਫਿਰ ਪਾ ਦਾਂਗੇ, ਕੱਢ ਲਾਂਗੇ ਜਿੰਨੀ ਕੁ ਖਾਧੀ ਗਈ ਖਾ ਕੇ ਫਿਰ ਕੱਢ ਲਾਂਗੇ, ਇਹਨੂੰ ਮਾਂਜ ਦਾਂਗੇ ਲੋਂਡੇ ਨੂੰ, ਤੇ ਫਿਰ ਇਹ ਢੱਕਣਾ ਔਖਾ ਹੋ ਜਾਂਦਾ ਹਨਾ। ਤੇ ਇੰਨੇ ਤੇਲ ਜਿਹਾ ਨੁੱਚੜ ਜੂ, ਜੇ ਨੁੱਚੜਨਾ ਹੋਊ ਇੱਧਰ ਨੂੰ ਸਾਈਡ ਤੇ ਨੂੰ ਕਰ ਲਾਂਗੇ। ਇਹ ਦੇਖੋ ਜੀ, ਲਓ ਜੀ, ਇੰਨੀ ਤੇਲ ਨੁੱਚੜ ਹੋਊ। ਅੱਬਲਾ ਤਾਂ ਮੈਂ ਥੋੜ੍ਹਾ ਹੀ ਪਾਇਆ, ਫਿਰ ਇਹਦੇ 'ਚ ਪਾ ਦੂੰ। ਆਪਾਂ ਹੁਣ ਮਿਣ ਲਈਏ ਘਿਓ, ਪੁਣ ਲਈਏ ਪੁਣ ਲਈਏ ਘਿਓ ਇਹਦੇ ਵਿੱਚ ਧਰ ਕੇ। ਤੇ ਲਓ ਜੀ, ਹੁਣ ਘਿਓ ਪੁਣੀਏ ਆਪਾਂ। ਠੰਡਾ ਹੋ ਗਿਆ, ਪਾ ਕੇ ਰੱਖ ਦਈਏ ਤੇ ਫਿਰ ਇਹ ਡੱਬਾ ਮਾਂਜਿਆ ਜਾਊਗਾ। ਇਹ ਦੇਖੋ, ਐਵੇਂ ਬਹੁਤ ਫਾਇਦਾ ਹੋ ਜਾਂਦਾ। ਲੱਸੀ ਕੱਢਤੀ ਮੈਂ ਇਹਦੇ ਵਿੱਚੋਂ ਤੇ ਦੇਖੋ ਥੋੜ੍ਹੀ ਜਿਹੀ ਲੱਸੀ ਰਹਿ ਗਈ, ਬਿਲਕੁਲ ਹੀ ਥੋੜ੍ਹੀ ਜਿਹੀ। ਇਹ ਦੇਖੋ ਕਿੰਨੀ ਲੱਸੀ ਨਿਕਲ ਗਈ ਹਨਾ। ਚਲੋ ਇਹਦੇ 'ਚ ਤੇ ਪੂਣੀ 'ਚ ਪੁਣ ਦਿੰਦੇ ਹਾਂ। ਚਲੋ ਜੀ, ਕੰਮ ਨਿਬੜ ਗਿਆ, ਵੀ ਟੈਨਸ਼ਨ ਘੱਟ ਗਈ ਆਪਣੀ। ਨਹੀਂ ਰਾਤ ਨੂੰ ਫਿਰ ਇਹ ਵੀ ਉਹ ਹੋ ਜਾਂਦਾ, ਇਹ ਹੁੰਦਾ ਵੀ ਕੁਛ ਚੀਜ਼ ਨਾ ਵੜ ਜਾਵੇ ਹਨਾ ਹਨਾ। ਚਲੋ ਜੀ।